ਉਹ ਦੇਖ ਲਓ, ਪੱਚੀ ਸਾਲ ਕਰਾਂਗੇ ਰਾਜ ਵਾਲਿਆਂ ਦਾ ਹਾਲ ਦੇਖ ਲਓ ਕੀ ਹੋਇਆ ਪਿਆ। ਉਹ ਉਹਨੂੰ ਗਾਲਾਂ ਕੱਢੀ ਜਾਂਦਾ, ਉਹ ਉਹਨੂੰ ਕੱਢੀ ਜਾਂਦਾ। ਪਹਿਲੀ ਵਾਰ ਹੋ ਰਿਹਾ ਹਿਸਟਰੀ 'ਚ, ਜਲੰਧਰ 'ਚ ਤੱਕੜੀ ਕਿਸੇ ਹੋਰ ਕੋਲੇ ਆ, ਸੁਖਬੀਰ ਬਾਦਲ ਬਸਪਾ ਦੀ ਸਪੋਰਟ ਕਰ ਰਿਹਾ ਹਾਥੀ ਨੂੰ। ਪਹਿਲੀ ਵਾਰ ਤੱਕੜੀ ਹਾਥੀ 'ਚ ਤੁਲੀ ਹੈ ਜਾਂ ਹਾਥੀ ਤੱਕੜੀ 'ਚ ਤੁਲਿਆ? ਦੱਸੋ, ਆਹ ਹਾਲਤ ਹੋ ਗਈ ਇਹਨਾਂ ਦੀ। ਮੈਂ ਤੁਹਾਨੂੰ ਕਹਿੰਦਾ ਰਿਹਾ ਮੇਰੇ ਬੱਤੀ ਦੰਦ ਨੇ, ਉਹ ਮੇਥੋਂ ਨਾ ਕਹਾਇਆ ਕਰੋ ਕੁਛ, ਗੱਲਾਂ ਸੱਚੀਆਂ ਹੋ ਜਾਂਦੀਆਂ ਨੇ। ਦੋ ਹਜ਼ਾਰ ਉੱਨੀ ਜਦੋਂ ਮੈਂ ਇੱਥੋਂ ਐਮਪੀ ਲੜ ਰਿਹਾ ਸੀ, ਮੈਨੂੰ ਪੱਤਰਕਾਰ ਕਹਿੰਦੇ akali dal ਬਾਰੇ ਕੀ ਕਹਿਣਾ ਚਾਹੋਗੇ? ਮੈਂ ਕਿਹਾ ਜੀ ਉੱਨੀ ਸੌ ਵੀਹ 'ਚ ਸ਼ੁਰੂ, ਵੀਹ ਸੌ ਉੱਨੀ 'ਚ ਖਤਮ, ਨੜਿਨਵੇਂ ਸਾਲਾਂ ਲੀਜ ਹੈ। ਮੈਂ ਕਿਹਾ ਖਤਮ ਤਾਂ ਉੱਨੀ 'ਚ ਹੀ ਹੋ ਗਏ ਸੀ। ਉਹ ਜਿਵੇਂ ਸੱਪ ਮਾਰਨ ਤੋਂ ਪਹਿਲਾਂ ਜ਼ਹਿਰ ਜਿਹਾ ਨਹੀਂ ਘੋਲਦਾ, ਪੂਛ ਜਿਹੀ ਹਿਲਦੀ ਰਹਿੰਦੀ ਹੈ, ਉਹ ਦੋ ਤਿੰਨ ਸਾਲ ਲੱਗ ਗਿਆ, ਉਹ ਨਿਬੜ ਗਿਆ ਕੰਮ, ਹੁਣ ਹੋ ਗਿਆ ਕੰਮ। ਕਾਰਨ bhagwant mann ਨਹੀਂ ਹੈਗਾ, ਕਾਰਨ ਲੋਕ ਵੀ ਨਹੀਂ ਹੈਗੇ, ਕਾਰਨ ਆ ਗੁਰੂ ਹੈ ਜਿਹਦੀ ਬਾਣੀ ਰੋਲੀ ਇਹਨਾਂ ਨੇ। ਜੀ ਬਾਬੇ ਨਾਨਕ ਦੀ ਤੱਕੜੀ ਕਹਿ ਕੇ ਬਾਬੇ ਨਾਨਕ ਦੀ ਬਾਣੀ ਰੋਲਤੀ, ਫਿਰ ਸਜ਼ਾ ਤਾਂ ਦੇਊਗਾ ਬਾਈ। ਉਹਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ ਉਹ ਪਰਮਾਤਮਾ ਵਾਲੀ ਚੱਕੀ। ਆ ਪੀਹਤੀ, ਕਰ ਲਓ ਹੁਣ ਗੱਲ। ਇੱਕ ਦੂਜੇ ਨਾਲ ਗਾਲੋ ਗਾਲੀ ਹੋਏ ਪਏ ਨੇ। ਛੇ ਮਤਲਬ ਜੇ ਬੀਬਾ ਹਰਸਿਮਰਤ ਵਾਲੀਆਂ ਵੋਟਾਂ ਕੱਢ ਦਈਏ, ਟੋਟਲ ਵੋਟਾਂ ਹੀ ਛੇ ਸੱਤ ਪਰਸੈਂਟ ਨੇ ਪਈਆਂ ਨੇ। ਉਹ ਚੰਦੂ ਮਾਜਰੇ ਹੋਰ ਹੀ ਲੱਗੇ ਹੋਏ ਉਧਰੋਂ, ਇਹ ਸਾਨੂੰ ਮਰਵਾਤਾ ਇਹਨੇ, ਹੁਣ ਕੀ ਰਹਿ ਗਿਆ। ਇਧਰੋਂ ਇਹ ਕਹਿੰਦਾ ਮੈਂ ਹੀ ਮੇਨ ਆ, ਮੈਂ ਹੀ ਪ੍ਰਧਾਨ ਆ। ਹਜੇ ਵੀ ਪ੍ਰਧਾਨਗੀਆਂ ਨਹੀਂ ਛੱਡਦੇ। ਹੱਦ ਹੈ ਯਾਰ, ਰੱਸੀ ਜਲ ਗਈ ਬਲ ਨਹੀਂ ਗਿਆ, ਉਹ ਗੱਲ ਹੈ। ਸੋ ਇਹਨਾਂ ਨੇ ਆਪਾਂ ਨੂੰ ਲੁੱਟਿਆ ਕੁੱਟਿਆ, ਇਹਨੇ ਪੰਜਾਬ ਨੂੰ ਬਰਬਾਦ ਕਰਨ 'ਚ ਕੋਈ ਕਸਰ ਨਹੀਂ ਛੱਡੀ। ਪਰ ਅੱਜ ਆਪਾਂ ਉਸ ਸ਼ਾਸਕ ਦੇ ਸ਼ਰਧਾਂਜਲੀ ਸਮਾਰੋਹ 'ਤੇ ਹਾਂ ਜਿਹਨੇ ਪੰਜਾਬ ਦਾ ਨਾਮ ਐਸਾ ਰੌਸ਼ਨ ਕੀਤਾ ਕਿ ਅੱਜ ਪੂਰੀ ਦੁਨੀਆ 'ਚ ਜੇ ਇਤਿਹਾਸ ਦੇ ਵਿੱਚ ਜਾਰੀ ਯਾਦ ਕੀਤਾ ਜਾਂਦਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਯਾਦ ਕੀਤਾ ਜਾਂਦਾ ਬਰਾਬਰੀ ਵਾਸਤੇ, ਨਿਆਂ ਵਾਸਤੇ, ਇਨਸਾਫ ਵਾਸਤੇ। ਉਸ ਤਰ੍ਹਾਂ ਦਾ ਆਪਾਂ ਕਰਨਾ। ਕੋਈ ਗੱਲ ਨਹੀਂ, ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਆਪਾਂ ਖੜ੍ਹਾ ਕਰ ਲੈਣਾ ਪੰਜਾਬ, ਆਪਾਂ ਨੂੰ ਹਿੰਮਤ ਕਰਨੀ ਪੈਣੀ ਹੈ। ਮੈਂ ਤਾਂ ਸੈਂਟਰ ਸੁੰਟਰ ਤੇ ਵੀ ਜ਼ਿਆਦਾ ਯਕੀਨ ਨਹੀਂ ਕਰਦਾ, ਪੈਸੇ ਨਹੀਂ ਦਿੰਦੇ ਉਹ ਤਾਂ ਛੱਡੋ ਪਰੇ। ਆਪਾਂ ਆਪ ਹੀ ਆਪਦੇ ਪੈਰਾਂ ਤੇ ਖੜ੍ਹੇ ਹੋਈਏ ਯਾਰ, ਕਿੰਨਾ ਚਿਰ ਉਹਨਾਂ ਕਨੀ ਦੇਖੀ ਜਾਵਾਂਗੇ। ਉਹ ਹੋਰ ਹੋਰ ਗੁੱਸੇ ਹੋ ਗਏ ਹੁਣ, ਕਹਿੰਦੇ ਸਾਡੀਆਂ ਦੋ ਆਉਂਦੀਆਂ ਸੀ ਪਹਿਲਾਂ, ਉਹ ਵੀ ਨਹੀਂ ਆਉਣ ਦਿੱਤੀਆਂ ਤੁਸੀਂ। ਸੋ ਇਸ ਕਰਕੇ ਆਪਾਂ ਆਪਣਾ ਰਾਜ ਹੈ ਹੁਣ, ਆਪਣਾ ਆਪਣਾ ਮੀਨਸ ਪਬਲਿਕ ਦਾ, ਲੋਕਾਂ ਦਾ। ਕੋਈ ਗਲਤੀ ਹੋਵੇ ਸਾਨੂੰ ਫੜ ਲਿਓ, ਬਾਂਹ ਬਾਂਹ ਫੜ ਲਿਓ, ਕਾਕਾ ਇੱਥੇ ਗਲਤ ਹੈ, ਸਮਝਾਓ। ਤਜਰਬੇਕਾਰ ਬਜ਼ੁਰਗ ਬੈਠੇ ਆ ਬਹੁਤ। ਮੈਂ ਵੀ ਜਦੋਂ ਕੋਈ ਫੈਸਲਾ ਲੈਣਾ ਹੋਵੇ, ਮੈਂ ਬਹੁਤ ਸਾਰੇ ਤਜਰਬੇਕਾਰ ਬਜ਼ੁਰਗਾਂ ਨੂੰ ਫੋਨ ਕਰ ਲੈਂਦਾ, ਉਸ ਕੇਸ ਦੇ ਜਾਂ ਉਸ ਮਾਮਲੇ ਦੇ ਮਾਹਰ ਜਿਹੜੇ ਨੇ, ਕਿ ਕੀ ਕਰੀਏ ਜੀ, ਕਿਵੇਂ ਕਰਨਾ ਚਾਹੀਦਾ। ਮੈਂ ਨਹੀਂ ਚਾਹੁੰਦਾ ਕਿ ਮੇਰੇ ਹੱਥੋਂ ਕੋਈ ਇਹੋ ਜਿਹਾ ਫੈਸਲਾ ਹੋ ਜਾਏ ਜਾਂ ਇਹੋ ਜਿਹੀ ਫਾਈਲ ਸਾਈਨ ਹੋ ਜਾਏ ਜਿਹਦੇ ਨਾਲ ਲੋਕਾਂ ਦਾ ਨੁਕਸਾਨ ਹੋਵੇ। ਫਿਰ ਗੱਲ ਵੀ ਕਰ ਲੈਂਦੇ ਹਾਂ ਕੀ ਕਾਰਨ ਕੀ ਹੈ। ਹੁਣ ਅੱਜ ਹੀ ਅਖਬਾਰ 'ਚ ਖਬਰ ਆਈ, ਅਸੀਂ ਆਰਡਰ ਕਰਤਾ, ਅਸੀਂ ਸਾਨੂੰ ਪਤਾ ਲੱਗਿਆ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਚਾਰ ਮਹੀਨੇ ਕਰਤੇ। ਹੁਣ ਚਾਰ ਮਹੀਨਿਆਂ ਦੀ ਇਕੱਠੀ ਕਣਕ ਮਿਲਿਆ ਕਰੂ, ਆਟਾ ਨਹੀਂ ਮਿਲਣਾ, ਇਕੱਲੀ ਕਣਕ। ਕਣਕ ਵੀ ਐਸੀ ਜਿਹੜੀ ਜਿਹੜੀ ਕਣਕ ਦਾ ਆਟਾ ਮੈਂ ਖਾਂਦਾ ਉਹੀ ਤੁਹਾਡੇ ਘਰਾਂ 'ਚ ਆਊਗੀ।
ਚਾਰ ਮਹੀਨਿਆਂ ਦੀ, ਇੱਕ ਜੁਲਾਈ ਤੋਂ ਇਕੱਤੀ ਅਕਤੂਬਰ ਤੱਕ ਦਾ ਹੁਣ ਪਹਿਲਾ ਆਊਗਾ, ਫਿਰ ਇੱਕ ਨਵੰਬਰ ਤੋਂ ਅਗਲੇ ਚਾਰ ਮਹੀਨੇ, ਫਿਰ ਉਹ ਤੋਂ ਬਾਅਦ ਅਗਲੇ ਚਾਰ ਮਹੀਨੇ। ਸੋ ਪਬਲਿਕ ਜੋ ਚਾਹੁੰਦੀ ਹੈ, ਪਬਲਿਕ ਕਹਿੰਦੀ ਸਾਨੂੰ ਕਣਕ ਚਾਹੀਦੀ ਹੈ, ਚਾਹੀਦੀ ਹੈ, ਲੈ ਲਓ, ਦੇਵਾਂਗੇ ਕਣਕ। ਲੋਕਾਂ ਦੇ ਮੁਤਾਬਕ ਹੁੰਦਾ ਰਾਜ, ਲੋਕਾਂ ਦੇ ਉੱਤੇ ਥੋੜੀ ਹੁੰਦਾ ਵੀ ਐ ਨਹੀਂ ਐ ਮੈਂ ਤਾਂ ਐ ਕਰੂੰ। ਲੋਕ ਕਹਿੰਦੇ ਚੱਲ ਕੋਈ ਨਹੀਂ, ਜਦੋਂ ਸਾਡੀ ਵਾਰੀ ਆਈ ਫਿਰ ਉਦੋਂ ਕਰ ਦਾਂਗੇ ਅਸੀਂ, ਫਿਰ ਠੀਕ। ਸੌ ਸੁਨਿਆਰ ਦੀ, ਇੱਕ ਲੁਹਾਰ ਦੀ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਸੋ ਇਸ ਕਰਕੇ ਨੌਕਰੀਆਂ ਬਹੁਤ ਕੱਢਣੀਆਂ। ਹੁਣ ਦਸ ਹਜ਼ਾਰ ਨੌਕਰੀਆਂ ਪੰਜਾਬ ਪੁਲਿਸ ਦੇ ਵਿੱਚ ਅਪਰੂਵ ਕਰਤੀਆਂ, ਨੋਟੀਫਿਕੇਸ਼ਨ ਜਾਰੀ ਹੋ ਗਿਆ। ਤੁਹਾਡੇ ਧੀਆਂ ਪੁੱਤਾਂ ਨੂੰ ਬੜੀ ਜਲਦੀ ਦਸ ਹਜ਼ਾਰ ਨੌਕਰੀ ਮਿਲਣ ਵਾਲੀ ਹੈ ਪੰਜਾਬ ਪੁਲਿਸ 'ਚ। ਉਹਦਾ ਕਾਰਨ ਕੀ ਹੈ? ਅੱਜ ਤੋਂ ਪੱਚੀ ਸਾਲ ਪਹਿਲਾਂ ਦੋ ਹਜ਼ਾਰ ਸਨ ਸਨ ਦੋ ਹਜ਼ਾਰ 'ਚ ਵੀ ਅੱਸੀ ਹਜ਼ਾਰ ਸੀ ਪੁਲਿਸ, ਨਫਰੀ ਅੱਸੀ ਹਜ਼ਾਰ ਸੀ, ਅੱਜ ਵੀ ਅੱਸੀ ਹਜ਼ਾਰ। ਜਿਹੜੇ ਰਿਟਾਇਰ ਹੁੰਦੇ ਨੇ ਉਹਨਾਂ ਹੀ ਥਾਂ ਤੇ ਨੌਕਰੀਆਂ ਦੇਈ ਜਾਂਦੇ ਆ, ਵਧਾਉਂਦੇ ਨਹੀਂ ਹੈਗੇ, ਜਦ ਕਿ ਲੋੜ ਹੈ ਵਧਾਉਣ ਦੀ। ਜਨਸੰਖਿਆ ਵੱਧ ਗਈ, ਕ੍ਰਾਈਮ ਵੱਧ ਗਿਆ, ਪੁਲਿਸ ਨੂੰ ਅਪਡੇਟ ਕਰਨ ਦੀ। ਸੋ ਦਸ ਹਜ਼ਾਰ ਨੌਕਰੀਆਂ ਪੰਜਾਬ ਪੁਲਿਸ ਦੇ ਵਿੱਚ।